ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਅੱਜ ਆਪਾਂ ਚੱਲੇ ਆ ਸਿਸਟਮ ਲਵਾਉਣ। ਆ ਮਿਊਜ਼ਿਕ ਕਿੰਗ ਹੰਡਿਆਇਆ ਬਰਨਾਲਾ, ਇਹਨਾਂ ਤੋਂ ਸਿਸਟਮ ਮੰਗਾਇਆ ਤੇ ਖੇਤ ਕੋਲੇ ਖੜੇ ਸੀ ਆਪਦੇ। ਤੇ ਆਹ ਥੱਲੇ ਇਹਦਾ ਪਲੇਅਰ ਹੈ, ਇਹ ਡੱਬਾ ਤਾਂ J B L ਦਾ, ਇਹਦੇ ਵਿੱਚ ਪਲੇਅਰ ਹੈ ਤੇ ਤੁਹਾਨੂੰ ਚਲਾ ਕੇ ਦਿਖਾਵਾਂਗੇ ਵੀ ਕੀ ਗੱਲਬਾਤ ਹੈ ਇਹਨਾਂ ਦੀ। ਆਜੋ ਚੱਲਦੇ ਆਂ ਆਪਾਂ ਅਹਿਮਦਪੁਰ, ਉੱਥੋਂ ਲਵਾਵਾਂਗੇ ਤੇ ਫਿਰ ਕਰਾਵਾਂਗੇ ਤੁਹਾਨੂੰ ਚੈੱਕ।
ਲਓ ਵੀ ਪਹੁੰਚ ਗਏ ਆਪਾਂ ਅਗਰਵਾਲ ਇੰਡਸਟਰੀ ਅਹਿਮਦਪੁਰ ਫਾਟਕ, ਤੇ ਇੱਥੇ ਲਵਾਵਾਂਗੇ ਬਾਈਆਂ ਤੋਂ ਹੁੱਡ ਤੇ ਨਾਲੇ ਕਰਾਵਾਂਗੇ ਆਪਣਾ ਸਿਸਟਮ ਫਿੱਟ। ਛਾਤਰੀ ਇਹਨਾਂ ਨੇ ਲਈ ਲਾਹ, ਤੇ ਛਾਤਰੀ ਲਾਹ ਕੇ ਪਹਿਲਾਂ ਲਾਉਣੀ ਇਹਨਾਂ ਨੇ ਫਾਈਬਰ। ਉਹ ਧਰਤੀ ਆਪਣੀ ਫਾਈਬਰ ਦੀ ਛਤਰੀ, ਤੇ ਬਾਈ ਹੋਰਾਂ ਤੋਂ ਜਿਹੜੀ ਪੇਟੀ ਆ ਉਹ ਬੜੀ ਮੁਸ਼ਕਲ ਨਾਲ ਫਿੱਟ ਹੋਈ ਵਿੱਚ, ਉਹ ਚੈਨਰਾਂ ਦੇ ਵਿੱਚ ਬਿਲਕੁਲ ਉੱਪਰ ਫਿੱਟ ਹੋਣੀ ਸੀ ਤੇ ਉਹ ਕਾਬਲੇ ਪੇਟੀ ਦੇ ਵਿੱਚ ਜਿਹੜੇ ਛਤਰੀ ਵਾਲੇ ਸਕੰਜੇ ਆ ਉਹ ਵਿੱਚ ਜਾਣੇ ਸੀ ਉਹਦੇ ਪੇਟੀ ਦੇ, ਉਹ ਕਰਤੇ ਫਿੱਟ। ਤੇ ਇਦੂੰ ਬਾਅਦ ਤੁਹਾਨੂੰ ਆਪਾਂ ਲੈ ਕੇ ਚੱਲਾਂਗੇ ਬੁਢਲਾਡੇ ਸ਼ਹਿਰ ਤੇ ਨਾਲੇ ਕਰਾਵਾਂਗੇ ਆਪਣੀ ਪੇਟੀ ਦੀ ਟੈਸਟਿੰਗ ਕਿਵੇਂ ਆ। ਆਜੋ।
ਵੇ ਕੁੜੀ ਪੱਟ ਕੇ ਸ਼ੌਕੀਨ ਤੁਸੀਂ ਲਾਈਆਂ ਮਹਿਫਲਾਂ, ਆ ਜਾ ਸੋਹਣਿਆ ਸਿਰਹਾਣਾ ਹੁਣ ਲਾ ਲਾ ਪੱਟ ਦਾ।
ਰੇਟ ਤੋਲੇ ਦੀ ਤੇ ਪੌਣੇ ਲੱਖ ਚੱਕ ਜੱਟ ਦਾ।
ਬੁਢਲਾਡਾ ਮੰਡੀ 'ਚ ਬਹੁਤ ਨੇ ਰੋਕਿਆ ਮੈਨੂੰ, ਬਹੁਤ ਪੁੱਛਿਆ, ਕਹਿੰਦੇ ਜੀ ਕਿੱਥੋਂ ਲਵਾਈ ਆ ਇਹ ਕੰਪੈਕਟ ਜੀ, ਦੇਖ ਕੇ ਹਰੇਕ ਆ ਜਾ ਕਰੇ ਵੀ ਯਾਰ ਆਵਾਜ਼ ਕਿੱਥੋਂ ਆਈ ਜਾਂਦੀ ਆ, ਪੇਟੀ ਦਿਖਦੀ ਨਹੀਂ ਕਿਤੇ। ਤੇ ਸਾਰਿਆਂ ਦੇ ਇਹੀ ਕਮੈਂਟ ਸੀ, ਕਹਿੰਦੇ ਪਿੱਛੇ ਡਰਾਈਵਰ ਨੂੰ ਦੇਖਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਤੇ ਬਾਕੀ ਸਾਊਂਡ ਕੁਆਲਿਟੀ ਵੀ ਠੀਕ ਆ। ਉਹਨਾਂ ਨੇ ਆਪਣੇ ਫੋਨ ਲਾ ਕੇ ਚੈੱਕ ਕੀਤਾ, ਤੁਹਾਨੂੰ ਬਾਕੀ ਘਰੇ ਚੱਲ ਕੇ ਦਿਖਾਉਂਦੇ ਆ। ਟਰੈਕਟਰ ਖੜਾ ਕੇ ਫਿਰ ਕਰਦੇ ਆ ਚੈੱਕ, ਲੈਂਦੇ ਆ ਪ੍ਰੇਮੀ ਤੋਂ ਦਵਾਈ, ਫਿਰ ਕਰਦੇ ਆ ਘਰੇ ਜਾ ਕੇ ਚੈੱਕ ਕਿਵੇਂ ਲੱਗਦਾ। ਆਜੋ।
ਉਹ ਖਾਤੇ ਜੇਬਾਂ ਭਰੀਆਂ ਨੇ ਨੋਟਾਂ ਨਾਲ ਨੀ, ਭਰੀਆਂ ਨੇ ਨੋਟਾਂ ਨਾਲ ਨੀ, ਉਹ ਗੇਟ ਕੋਠੀਆਂ ਦੇ ਖੁੱਲਦੇ ਰਿਮੋਟਾਂ ਨਾਲ ਨੀ। ਉਹ ਖਾਤੇ ਜੇਬਾਂ ਭਰੀਆਂ ਨੇ ਨੋਟਾਂ ਨਾਲ ਨੀ, ਗੇਟ ਕੋਠੀਆਂ ਦੇ ਖੁੱਲਦੇ ਰਿਮੋਟਾਂ ਨਾਲ ਨੀ। ਉਹ ਨਵੀਆਂ ਬਣਾਤੀਆਂ ਜੋ ਗਹਿਣੇ ਸੀ ਛੁਡਾਤੀਆਂ, ਕਈ ਸਾਲਾਂ ਪਿੱਛੋਂ ਸੀ ਮੁੜੇ। ਨੀ ਮੁੰਡਿਆਂ ਨੇ ਘਰ ਭਰਤੇ ਨੀ ਜਿਹੜੇ ਖਾਲੀ ਹੱਥ ਪਿੰਡੋਂ ਸੀ ਤੁਰੇ। ਨੀ ਮੁੰਡਿਆਂ ਨੇ ਘਰ ਭਰਤੇ, ਨੀ ਮੁੰਡਿਆਂ ਨੇ ਘਰ ਭਰਤੇ ਨੀ ਜਿਹੜੇ ਖਾਲੀ ਹੱਥ ਪਿੰਡੋਂ ਸੀ ਤੁਰੇ। ਨੀ ਮੁੰਡਿਆਂ ਨੇ ਘਰ ਭਰਤੇ।
Uh-huh. Oh, y'all niggas killers, man.
Prem Dhillon.
Catch you coming out your fucking crib, nigga.
Yo, the kid. ਹੋ ਡਰਨਾ ਤੂੰ ਦੱਸ ਦੇ ਨੀ, ਵੇਖੀ ਕਿੱਦਾਂ ਨੱਚਦੇ ਨੀ, ਤੰਗ ਤੈਨੂੰ ਕਰਦਾ ਆ ਕੌਣ ਕੌਣ ਨੀ। ਸਰਕਮਸਟੈਂਸ ਵੇਖੀ ਇਹੋ ਜਿਹੇ ਬਣਾ ਦੂੰ, ਵੇਖੀ ਪੁੱਠੀ ਮੈਂ ਵਗਾ ਦੂੰ ਕੁੜੇ ਪਾਉਣ ਨੇ ਨੀ ਓਲਡ ਸਕੂਲ ਮਿੱਤਰਾਂ ਦੀ ਵਾਈਬ ਬੱਲੀਏ ਨੀ ਓਲਡ ਸਕੂਲ, ਇਸ ਕਰਕੇ ਆ ਹਾਈਪ ਬੱਲੀਏ ਨੀ ਓਲਡ ਸਕੂਲ। ਬੈਚ ਵਾਲੇ ਯਾਰ ਜੱਟ ਦੇ ਨੀ ਓਲਡ ਸਕੂਲ, ਕਪੱਤ ਨੂੰ ਜੋ ਪੈਂਦੇ ਜੱਟ ਨੇ ਨੀ old school, old school, old school. ਹੋ ਗੋਰੀ ਗਰਦਨ ਤੇਰੀ ਆਸਰਾਹੀ।
I ride through the ghetto, windows down halfway.
ਓ ਜਿੱਦਾਂ ਦੇ ਤੂੰ ਫਿਰਦਾ ਏ ਕੰਮ ਕਰਦਾ, ਉਮਰ ਨਾ ਲੱਗੇ ਇੰਨੀ ਵੱਡੀ ਤੇਰੀ ਵੇ। ਮਾਮਿਆਂ ਦੀ ਕਾਰ ਤੇਰੇ ਮੂਹਰੇ ਹੁੰਦੀ ਆ, ਡਿਵਾਈਡਰ ਤੇ ਚਾੜੀ ਹੁੰਦੀ ਗੱਡੀ ਤੇਰੀ ਵੇ। ਓ ਚੱਲੇ ਬਦਮਾਸ਼ੀ ਤੇਰੇ ਨਾਂ ਦੀ ਚੋਬਰਾ, ਲੈ ਦੇ ਜਿੱਥੇ ਜਾਵਾਂ ਚੱਕਾ ਕਰਦਾ। ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਜੱਟਾ ਸ਼ਰੇਆਮ ਤੂੰ ਤਾਂ ਧੱਕਾ।